ਪਠਾਨਕੋਟ ਦੇ ਉੱਚੀ ਪੁਲੀ ਇਲਾਕੇ 'ਚ ਗੋਲੀਬਾਰੀ ਦੀ ਗੰਭੀਰ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਗੋਲੀਬਾਰੀ ਹੋਈ, ਜਿਸ ਵਿੱਚ ਇੱਕ ਨੌਜਵਾਨ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ। ਨੌਜਵਾਨ ਦੇ ਦੋਹਾਂ ਹੱਥਾਂ 'ਚ ਇੱਕ ਇੱਕ ਗੋਲੀ ਲੱਗੀ ਹੈ। ਜ਼ਖਮੀ ਨੂੰ ਤੁਰੰਤ ਇਲਾਜ ਲਈ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਹੁਣ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਇਸ ਵਾਰਦਾਤ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਤਿੰਨ ਲੋਕਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਵੱਡੀ ਗੱਲ ਇਹ ਹੈ ਕਿ ਗੋਲੀ ਚਲਾਉਣ ਤੋਂ ਬਾਅਦ ਸਾਰੇ ਅਪਰਾਧੀ ਮੌਕੇ ਤੇ ਫਰਾਰ ਹੋ ਗਏ। ਪੁਲਿਸ ਵੱਲੋਂ ਅਪਰਾਧੀਆਂ ਦੀ ਗ੍ਰਿਫਤਾਰੀ ਲਈ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ 'ਚ ਕੋਈ ਵੀ ਅਧਿਕਾਰਿਕ ਬਿਆਨ ਨਹੀਂ ਦਿੱਤਾ ਗਿਆ, ਪਰ ਜਾਂਚ ਜਾਰੀ ਹੈ ਅਤੇ ਜਲਦੀ ਹੀ ਅਪਰਾਧੀਆਂ ਨੂੰ ਗ੍ਰਿਫਤਾਰ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ।
ਭਾਈ ਰਿੰਕੂ।
ਕੀ ਗੱਲ ਕੀ ਹੋਈ ਸੀ?
ਗੱਲ ਭਾਈ ਕੁਛ ਨਹੀਂ, ਪਰਸੋਂ ਰਾਤ ਦੀ ਗੱਲ ਹੈਗੀ ਆ ਤੇ ਮੈਂ ਨਾ ਆਪਣੀ ਪੁਲੀ ਤੇ ਬੈਠਾ ਪਿਆ ਸੀ ਗਿਆਰਾਂ ਕੁ ਵਜੇ ਨਾਲ। ਹਾਂਜੀ, ਤੇ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਆ, ਠੀਕ ਆ। ਦੋ ਮੁੰਡੇ ਉਤਰੇ ਆ ਮੋਟਰਸਾਈਕਲ ਤੋਂ। ਇੱਕ ਜਿਹੜਾ ਮੁੰਡਾ ਹੈਗਾ ਉਹਦਾ ਨਾਂ ਹੈਗਾ ਦਲਵੀਰ, ਇੱਕ ਮੁੰਡੇ ਦਾ ਨਾਂ ਹੈਗਾ ਮਾਨਵ, ਜੋ ਕਿ ਸੈਲੀ ਪੁਲੀਆਂ ਦਾ ਹੈਗਾ ਆ। ਮਾਨਵ ਨੇ ਆਂਦੇ ਮੇਰੇ ਫਾਇਰ ਫਾਇਰਿੰਗ ਸ਼ੁਰੂ ਕਰਤੀ ਹੈ, ਜੋ ਕਿ ਮੇਰੇ ਦੋ ਰੌਂਦ ਵੱਜੇ ਹੋਏ ਨੇ, ਠੀਕ ਆ। ਉਸ ਤੋਂ ਜਿਹੜਾ ਇੱਕ ਮੁੰਡਾ ਉਹਦੇ ਨਾਲ ਸੀਗਾ, ਤੀਸਰਾ ਬਾਈਕ ਤੇ ਬੈਠਾ, ਮੈਨੂੰ ਉਹਦੀ ਪਛਾਣ ਹੈ ਨਹੀਂ ਗੀ, ਠੀਕ ਆ। ਉਸ ਤੋਂ ਪੰਦਰਾਂ ਦਿਨ ਪਹਿਲਾਂ ਮੈਨੂੰ ਇੱਕ ਫੋਨ ਤੇ ਧਮਕੀ ਆਈ ਆ।
ਕਿਹਦੇ ਵੱਲੋਂ ਆਈ ਧਮਕੀ?
ਤੇ ਗੌਰਵ ਮਹਿਰੇ ਵੱਲੋਂ।
ਕੀ ਧਮਕੀ ਦੀ?
ਕਿ ਆਪਾਂ ਤੈਨੂੰ ਮਰਵਾ ਦੇਣਾ। ਇੱਕ ਗੌਰਵ ਮਹਿਰਾ ਸੀ ਨਾਲ ਉਹਦੇ, ਇੱਕ ਬਿੱਲੀ ਸੀ ਤੇ ਇੱਕ ਟਾਂਡੀ ਹੈ। ਤਿੰਨਾਂ ਨੇ ਮੈਨੂੰ ਫੋਨ ਦੇ ਵਿੱਚ ਧਮਕੀ ਦਿੱਤੀ, ਜੋ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈ ਹੈਗੀ ਆ, ਕਿ ਤੈਨੂੰ ਆਪਾਂ ਮਰਵਾ ਦੇਣਾ, ਤੇਰੇ ਆਪਾਂ ਗੋਲੀਆਂ ਮਰਾ ਦੇਣੀਆਂ। ਤੇ ਪੰਦਰਾਂ ਦਿਨ ਪਹਿਲਾਂ ਮੈਨੂੰ ਧਮਕੀ ਦਿੱਤੀ ਪਈ ਹੈ। ਜਿਹੜਾ ਗੌਰਵ ਮਹਿਰਾ ਹੈਗਾ ਆ, ਇਹ ਸਾਰੀ ਪਲੈਨਿੰਗ ਮਾਸਟਰਮਾਈਂਡ ਇਹ ਹੈਗਾ ਆ। ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ ਤਿੰਨਾਂ ਜਣਿਆਂ ਨੇ।
ਕਿਉਂ ਧਮਕੀ ਕਿਉਂ ਦਿੰਦੀ?
ਕੋਈ ਕੁਛ ਨਹੀਂ ਪਤਾ ਭਾਈ ਮੈਨੂੰ, ਮੇਰੀ ਨਾ ਰੰਜਿਸ਼ ਨਾ ਕੁਛ ਹੈਗਾ ਇਹਦੇ ਨਾਲ।
ਕੋਈ ਘਰ ਪੁਰਾਣੀ ਗੱਲ ਨਹੀਂ ਹੋਈ?
ਕੋਈ ਗੱਲ ਨਹੀਂ ਹੈਗੀ ਭਾਈ, ਪੁਰਾਣੀ ਕੋਈ ਗੱਲ ਨਹੀਂ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਕੀਤੀ ਹੈਗੀ ਆ। ਐਸਐਚਓ ਸਾਹਿਬ ਬਹੁਤ ਵਧੀਆ ਕਾਰਵਾਈ ਕਰ ਰਹੀ ਹੈਗੀ ਆ, ਪਰ ਅਜੇ ਤੱਕ ਬੰਦਾ ਕੋਈ ਨਹੀਂ ਫੜੋਇਆ ਹੈਗਾ। ਇੱਕ ਬੰਦਾ ਵੀ ਨਹੀਂ ਫੜੋਇਆ ਹੈਗਾ।
ਰਿੰਕੂ ਸਿੰਘ ਨਾਮ ਪੇਸ਼ੈਂਟ ਆਏ ਸਾਡੇ, ਕੀ ਪੋਜੀਸ਼ਨ ਸੀ ਜਦੋਂ ਆਏ ਸੀ?
ਹਾਂਜੀ ਸਰ, ਮੈਨੂੰ ਰਾਤੀ ਕੋਈ ਚਾਰ ਕੁ ਵਜੇ ਨਾਲ ਕਾਲ ਆਈ ਸੀ ਕਿ ਬੁਲਟ ਇੰਜਰੀ ਜਿਹੜੀ ਅਹ, ਇੱਕ ਪੇਸ਼ੈਂਟ ਹੈ ਜਿਹਦੇ ਦੋਵਾਂ ਹੱਥਾਂ ਦੇ ਉੱਤੇ ਸ- ਲੱਗ- ਲੱਗੀ ਸੀਗੀ, ਗੋਲੀ ਲੱਗੀ ਸੀਗੀ, ਐਂਡ ਉਹ ਰਾ- ਸਾਡੇ ਕੋਲ ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ, ਜਿਹਨੂੰ ਅਸੀਂ ਅਹ, ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਐਡਮਿਟ ਰਿਹਾ ਦੋ ਦਿਨ ਵਾਸਤੇ।
ਤੇ ਹੁਣ ਸਰ ਕੀ ਹਾਲਾਤ ਕੀ?
ਜਦੋਂ ਆਇਆ ਸੀਗਾ ਸਥਿਤੀ ਥੋੜੀ ਗੰਭੀਰ ਸੀਗੀ ਔਰ ਹੁਣ ਮਤਲਬ ਅਸੀਂ ਕੱਲ ਉਹਨੂੰ ਸਵੇਰੇ ਆਪਰੇਟ ਕਰਤਾ ਸੀਗਾ। ਉਹਦੇ ਦੋ ਬੁਲਟ ਲੱਗੇ ਸੀਗੇ, ਉਹਦੇ ਚੋਂ ਇੱਕ ਤੇ ਉਹਦਾ ਬੁਲਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲਟ ਉਹਦੇ ਬਾਡੀ ਵਿੱਚ ਸੀਗਾ, ਜਿਹਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ ਕੱਲ।
ਫਿਲਹਾਲ ਪੇਸ਼ੈਂਟ ਦੇ ਕੀ ਹਾਲਾਤ?
ਸਟੇਬਲ ਹੈ ਸਰ, ਬਿਲਕੁਲ ਕੰਫਰਟੇਬਲ ਹੈ ਪੇਸ਼ੈਂਟ।
ਠੀਕ।
ਮਨੋਜ ਸ਼ਰਮਾ ਨਾਮ ਹੈ ਮੇਰਾ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੋਈ ਨਹੀਂ, ਰਿੰਕੂ ਉੱਚੀ ਪੁਲੀ ਰਹਿਣ ਵਾਲਾ ਮੁੰਡਾ ਆਪਣਾ ਫਰੈਂਡ ਹੈ, ਨੋਨ ਚ ਆ ਆਪਣੇ। ਕੱਲ ਪਰਸੋਂ ਰਾਤ ਨੂੰ ਸ਼ਾਇਦ ਇਹਦੇ ਤੇ ਫਾਇਰਿੰਗ ਹੋਈ ਤੇ ਮੈਨੂੰ ਕੋਲ ਆਇਆ ਸੀ ਕਿ ਇੱਦਾਂ ਇੱਦਾਂ ਮੇਰੇ ਤੇ ਫਾਇਰਿੰਗ ਹੋ ਗਈ ਆ ਤੇ ਮੈਂ ਹਸਪੀਟਲ ਆ। ਮੈਂ ਤਾਂ ਅੱਜ ਹਸਪੀਟਲ ਪਤਾ ਲੈਣ ਆਇਆ ਸੀ ਤੇ ਇਹਨਾਂ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ। ਮੈਨੂੰ ਪੁੱਛਿਆ ਕਿ ਜਿਹੜੀ ਤੇਰੇ ਤੇ ਫਾਇਰਿੰਗ ਹੋਈ ਆ ਤੇ ਮਤਲਬ ਤੇਰੀ ਕੋਈ ਦੁਸ਼ਮਣੀ ਹੈ ਕਿਸੇ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸੇ ਨਾਲ ਪੁਰਾਣਾ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਕਿਉਂ ਤੇਰੇ ਤੇ ਫਾਇਰਿੰਗ ਹੋ ਗਈ ਆ? ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੌਕੇ ਤੇ ਹੈਗੇ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ। ਤੇ ਮੈਂ ਕਿਹਾ ਇਹਨਾਂ ਨਾਲ ਤੇਰੀ ਕੀ ਦੁਸ਼ਮਣੀ ਆ? ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਆ। ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਜਿਹੜੇ ਕੋਈ ਗੌਰਵ ਮਹਿਰਾ ਦਾ ਨਾਂ ਲੈ ਰਿਹਾ ਹੈ ਬਾਰ-ਬਾਰ, ਉਹਦੇ ਵੱਲੋਂ ਹੀ ਮੈਨੂੰ ਵੀ ਕਹੀ ਜਾ ਰਿਹਾ, ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਰਿਹਾ। ਉਹਦੀ ਰਿਕਾਰਡਿੰਗ ਹੈ ਉਹਦੇ ਕੋਲ ਕੋਈ, ਕਹਿੰਦਾ ਦੇਖੋ ਰਿਕਾਰਡਿੰਗ ਭੇਜੀ ਹੋਈ ਹੈ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਪਤਾ ਨਹੀਂ ਕੀ ਆ ਤੇ ਮੈਨੂੰ ਤੂੰ ਜਿੱਥੇ ਲੱਭੇਂਗਾ ਤਾਂ ਮੈਂ ਤੈਨੂੰ ਮਰਾ ਦੇਣਾ, ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ। ਬਸ ਉਹੀ ਦੱਸ ਰਿਹਾ, ਫਾਇਰਿੰਗ ਹੋਈ ਇਹਦੀ ਬਾਂਹ ਤੇ ਉਹਦਾ ਨਾਂ ਲੈ ਰਿਹਾ ਬਾਰ-ਬਾਰ ਜ਼ਿਆਦਾ। ਤਿੰਨ ਮੁੰਡੇ ਦਲਵੀਰ ਹੈ, ਇੱਕ ਮਾਨਵ ਹੈ, ਇੱਕ ਮੁੰਡਾ ਹੋਰ ਹੈ, ਪਤਾ ਨਹੀਂ ਕਹਿੰਦਾ ਨਾਂ ਨਹੀਂ ਮੈਨੂੰ ਯਾਦ ਨਹੀਂ ਆਇਆ ਕਿਹਦੇ ਵੱਲੋਂ ਕਹਿ ਰਿਹਾ, ਬਸ ਇਹਨਾਂ ਵੱਲੋਂ ਹੀ ਕਹਿ ਰਿਹਾ ਜੀ।